ਹਾਂਜੀ, ਇਹ ਖਬਰ ਹੈ MadhyaPradesh ਦੇ ਵਿੱਚੋਂ। ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਕਿ police ਵੀ ਹੁਣ ਇਹੋ ਜਿਹੇ ਕਾਰਨਾਮੇ ਕਰਨ ਲੱਗ ਪਈ। ਇਹੋ ਜਿਹਾ police ਦਾ ਕਾਰਨਾਮਾ ਤੁਸੀਂ ਕਦੇ ਨਹੀਂ ਸੁਣਿਆ ਹੋਊਗਾ ਪਿਛਲੇ ਸਮਿਆਂ ਦੇ ਵਿੱਚ। ਤੇ ਇਹ ਗੱਲ MadhyaPradesh ਤੋਂ ਹੈ। ਜਿਹੜੀ ਸਕਰੀਨ ਤੇ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਐਸਡੀਓਪੀ ਪੂਜਾ ਪਾਂਡੇ ਹੈ। 8 ਤੇ 9 ਦੀ ਰਾਤ ਦੇ ਵਿੱਚ ਪੂਜਾ ਪਾਂਡੇ ਮੈਡਮ ਕੋਲੇ ਫੋਨ ਆਉਂਦਾ ਹੈ ਇਹਨਾਂ ਦੇ ਪਰਸਨਲ ਨੰਬਰ ਤੇ ਕਿ ਫਲਾਣੇ ਫਲਾਣੇ ਨੰਬਰ ਦੀ ਗੱਡੀ ਹੈ, ਉਸ ਦੇ ਵਿੱਚ ਇੰਨੇ ਪੈਸੇ ਰੱਖੇ ਹੋਏ ਨੇ ਕਿ ਉਹ ਤੁਹਾਡੇ ਏਰੀਏ ਦੇ ਵਿੱਚ ਥੋੜੇ ਟਾਈਮ ਬਾਅਦ ਗੁਜ਼ਰੂਗੀ। ਤਾਂ ਮੈਡਮ ਜੀ ਕੀ ਕਰਦੇ ਨੇ, ਆਪਦੇ ਜਿਹੜੇ ਹੇਠਲੇ ਮੁਲਾਜ਼ਮ ਨੇ 11, ਟੋਟਲ 11 ਮੁਲਾਜ਼ਮਾਂ ਨੂੰ ਲੈ ਕੇ ਨਾਕਾ ਜੜ ਦਿੰਦੇ ਨੇ ਸੜਕ ਦੇ ਉੱਤੇ, ਮਤਲਬ ਰੋਡ ਦੇ ਉੱਤੇ। ਤਾਂ ਥੋੜੇ ਟਾਈਮ ਬਾਅਦ ਉਹ ਗੱਡੀ ਵੀ ਆ ਜਾਂਦੀ ਹੈ ਜਿਹੜੀ ਉਹ ਫੋਨ ਤੇ ਪੂਜਾ ਪਾਂਡੇ ਮੈਡਮ ਨੂੰ ਦੱਸੀ ਸੀ। ਤਾਂ ਉਸ ਦੇ ਵਿੱਚੋਂ ਉਹਨਾਂ ਨੂੰ ਪੈਸੇ ਵੀ ਲੱਭ ਜਾਂਦੇ ਨੇ। ਪੈਸੇ ਲੱਭਦੇ ਨੇ 3 ਕਰੋੜ ਰੁਪਈਆ। ਉਹ ਕਿਸੇ ਬਿਜ਼ਨਸਮੈਨ ਦੀ ਗੱਡੀ ਸੀ ਤੇ 3 ਕਰੋੜ ਰੁਪਈਆ ਉਹਦੇ ਵਿੱਚੋਂ ਲੱਭਦਾ ਹੈ। ਤਾਂ ਮੈਡਮ ਕੀ ਕਰਦੇ ਨੇ, ਉਹ 3 ਕਰੋੜ ਰੁਪਈਆ ਉਸ ਗੱਡੀ ਦੇ ਵਿੱਚੋਂ ਚੱਕ ਕੇ ਆਪਦੀ ਗੱਡੀ ਵਿੱਚ ਰਖਵਾ ਲੈਂਦੀ ਹੈ ਤੇ ਆਪਦੇ ਦਫ਼ਤਰ ਲੈ ਜਾਂਦੀ ਹੈ। ਤਾਂ ਉਸ ਤੋਂ ਬਾਅਦ ਜਦੋਂ ਉਹਨਾਂ ਬਿਜ਼ਨਸਮੈਨਾਂ ਨੂੰ ਪਤਾ ਲੱਗਦਾ ਜਿਨ੍ਹਾਂ ਦਾ ਉਹ ਪੈਸਾ ਸੀ, ਤਾਂ ਉਹ ਉਹਨਾਂ ਦੇ ਕਿਸੇ ਵੱਡੇ ਅਫਸਰ ਤੱਕ ਪਹੁੰਚ ਕਰਦੇ ਨੇ ਵੀ ਐਵੇਂ ਐਵੇਂ ਕਰਕੇ ਇੱਕ ਪੂਜਾ ਪਾਂਡੇ ਨਾਮ ਦੀ ਤੁਹਾਡੀ ਮੁਲਾਜ਼ਮ ਹੈ ਵੀ ਉਹਨਾਂ ਨੇ ਸਾਡਾ ਪੈਸਾ ਮਤਲਬ ਜ਼ਬਤ ਕਰ ਲਿਆ। ਤਾਂ ਉਹ ਵੱਡਾ ਅਫਸਰ ਵੀ ਹੈਰਾਨ ਕਿ ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ ਕਿ ਇਹਨਾਂ ਨੇ ਪੈਸਾ ਕੋਈ ਮਤਲਬ ਜ਼ਬਤ ਕੀਤਾ ਹੈ, ਇੱਕ ਨੰਬਰ ਦਾ ਹੈ ਜਾਂ ਦੋ ਨੰਬਰ ਦਾ ਹੈ, ਕਿਸੇ ਨੂੰ ਕੋਈ ਖਬਰ ਨਹੀਂ, ਸਿਰਫ ਬਿਜ਼ਨਸਮੈਨ ਬੰਦਿਆਂ ਨੂੰ ਪਤਾ ਹੈ ਜਾਂ ਉਹ 11 ਬੰਦਿਆਂ ਨੂੰ ਪਤਾ ਹੈ। ਉਹਨਾਂ ਨੂੰ ਇਹ ਪੂਜਾ ਪਾਂਡੇ ਮੈਡਮ ਨੇ ਐਸੀ ਵੀ ਅਸੀਂ 11 ਦੇ 11 3 ਕਰੋੜ ਰੁਪਈਆ ਹੜੱਪ ਕਰ ਜਾਂਗੇ। ਤਾਂ ਜਦੋਂ ਅਫਸਰ ਪੂਜਾ ਪਾਂਡੇ ਮੈਡਮ ਨੂੰ ਫੋਨ ਕਰਦਾ ਹੈ ਕਿ ਇਦਾਂ ਇਦਾਂ ਗੱਲ, ਮੈਡਮ ਕਹਿੰਦੀ ਵੀ ਤੁਸੀਂ ਇਹਨਾਂ ਨੂੰ ਸਾਡੇ ਦਫ਼ਤਰ ਭੇਜ ਦਿਓ। ਤਾਂ ਉਹ ਬਿਜ਼ਨਸਮੈਨ ਜਿਹੜੇ ਬੰਦੇ ਸੀ ਤੇ ਉਹ ਉਹਨਾਂ ਦੇ ਦਫ਼ਤਰ ਚਲੇ ਜਾਂਦੇ ਨੇ। ਤਾਂ ਜਦੋਂ ਗੱਲਬਾਤ ਉਹਨਾਂ ਦੀ ਲੈਣ ਦੇਣ ਦੀ ਸ਼ੁਰੂ ਹੁੰਦੀ ਹੈ, ਤਾਂ ਉਹ ਜਿਹੜੇ ਬਿਜ਼ਨਸ ਕਰਨ ਵਾਲੇ ਬੰਦੇ ਸੀ, ਉਹਨਾਂ ਨੇ ਆਖਿਆ ਕਿ ਤੁਸੀਂ ਸਾਥੋਂ 45 ਲੱਖ ਰੁਪਈਆ ਲੈ ਲਓ, ਬਾਕੀ ਸਾਡਾ ਪੈਸਾ ਜਿਹੜਾ ਉਹ ਵਾਪਸ ਮੋੜ ਦਿਓ। ਤਾਂ ਪੂਜਾ ਪਾਂਡੇ ਮੈਡਮ ਕਹਿੰਦੀ, ਨਹੀਂ, ਇਹ ਸਾਡੀ ਡੀਲ ਨਹੀਂ, ਅਸੀਂ ਤਾਂ 50-50 ਕਰਾਂਗੇ, ਅੱਧ ਅੱਧ ਕਰਾਂਗੇ। 1.5 ਕਰੋੜ ਤੁਸੀਂ ਲੈ ਜਾਓ ਆਪਦਾ, 1.5 ਕਰੋੜ ਇੱਥੇ ਸਾਨੂੰ ਛੱਡ ਜਾਓ, ਵੀ ਤੁਹਾਡੇ ਤੇ ਕੋਈ ਕਾਰਵਾਈ ਨਹੀਂ, ਕੋਈ ਪਰਚਾ ਨਹੀਂ, ਕੁਛ ਨਹੀਂ, ਇੱਥੇ ਗੱਲ ਨੂੰ ਰਫੂ ਦਫੂ ਕਰੋ। ਜਿਹੜੇ ਬਿਜ਼ਨਸ ਕਰਨ ਵਾਲੇ ਬੰਦੇ ਸੀ ਉਹ ਮੰਨ ਜਾਂਦੇ ਨੇ। ਤਾਂ ਅੱਧੇ ਪੈਸੇ ਮੈਡਮ ਜੀ ਉਹਨਾਂ ਦੀ ਗੱਡੀ ਵਿੱਚ ਰਖਵਾ ਦਿੰਦੇ ਨੇ। ਤਾਂ ਜਦੋਂ ਉਹ ਮਤਲਬ ਆਪਦੇ ਟਿਕਾਣੇ ਤੇ ਜਾ ਕੇ ਪੈਸੇ ਗਿਣਦੇ ਨੇ, ਤਾਂ ਉਹਨਾਂ ਪੈਸਿਆਂ ਵਿੱਚੋਂ ਵੀ, 1.5 ਕਰੋੜ ਵਿੱਚੋਂ ਵੀ 25 ਲੱਖ ਰੁਪਈਆ ਘਟ ਜਾਂਦਾ ਹੈ। ਤਾਂ ਅਗਲੇ ਦਿਨ ਮੈਡਮ ਕੋਲੋਂ ਫੇਰ ਜਾਂਦੇ ਨੇ ਕਿ ਮੈਡਮ ਜੀ, ਆਪਣੀ ਗੱਲ ਹੋਈ ਸੀ ਕਿ 1.5-1.5 ਕਰੋੜ ਦੀ, ਵੀ 1.5 ਕਰੋੜ ਤੁਸੀਂ ਰੱਖ ਲਓ ਤੇ 1.5 ਕਰੋੜ ਸਾਨੂੰ ਵਾਪਸ ਦੇ ਦਿਓ, ਪਰ ਤੁਸੀਂ ਉਹ 1.5 ਕਰੋੜ ਦੇ ਵਿੱਚੋਂ ਹੀ 25 ਲੱਖ ਰੁਪਈਆ ਰੱਖ ਗਏ। ਉਹ ਪਤਾ ਨਹੀਂ ਜਿਹੜੇ ਮੁਲਾਜ਼ਮ ਰੱਖਣ ਗਏ ਸੀ ਪੈਸੇ ਗੱਡੀ ਦੇ ਵਿੱਚ, ਉਹ ਰੱਖ ਗਏ ਜਾਂ ਪੂਜਾ ਪਾਂਡੇ ਮੈਡਮ ਨੇ ਰੱਖ ਲਏ। ਤੇ ਉਸ ਤੋਂ ਬਾਅਦ ਉਹਨਾਂ ਦੀ ਆਪਸ ਦੇ ਵਿੱਚ ਉਸ ਥਾਣੇ ਦੇ ਵਿੱਚ ਤਲਖੀ ਹੁੰਦੀ ਹੈ, ਮਤਲਬ ਤੂੰ ਤੂੰ ਮੈਂ ਮੈਂ ਹੁੰਦੀ ਹੈ। ਇਸ ਗੱਲ ਦੀ ਭਿਣਕ ਹੈ ਜਿਹੜੀ ਉਹ ਕਿਸੇ ਪੱਤਰਕਾਰ ਨੂੰ ਲੱਗ ਜਾਂਦੀ ਹੈ ਤੇ ਪੱਤਰਕਾਰ ਸਾਹਿਬ ਫਿਰ ਸਾਰਾ ਭਾਂਡਾ ਫੋੜ ਦਿੰਦੇ ਨੇ ਕਿ ਇੰਨੇ ਪੈਸੇ ਇੱਥੋਂ ਇਹਨਾਂ ਨੇ ਬਰਾਮਦ ਕੀਤੇ ਸੀ ਤੇ ਇੰਨੇ ਦੇ ਵਿੱਚ ਇਹਨਾਂ ਦੀ ਡੀਲ ਹੋਈ ਹੈ। ਉਹ ਸਾਰਾ ਕੁਝ ਉਹ ਸਾਹਮਣੇ ਲਿਆ ਦਿੰਦਾ। ਇਹ ਗੱਲ ਹੈ ਜਿਹੜੀ ਸਾਰੀ ਮੀਡੀਆ ਦੇ ਵਿੱਚ ਫੈਲ ਜਾਂਦੀ ਹੈ। ਤਾਂ ਉਸ ਤੋਂ ਬਾਅਦ ਰੌਲਾ ਪੈ ਜਾਂਦਾ ਹੈ। ਉਸ ਤੋਂ ਬਾਅਦ ਇਹਨਾਂ 11 ਦੇ 11 ਮੁਲਾਜ਼ਮਾਂ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਂਦਾ ਹੈ। ਮਤਲਬ ਤੁਸੀਂ ਇਹ ਸਮਝ ਲਓ ਕਿ ਇੱਕ ਥਾਣੇ ਨੂੰ ਹੀ ਸਾਰੇ ਨੂੰ ਸਸਪੈਂਡ ਕਰਨਾ ਪੈ ਗਿਆ ਇਸ ਪੈਸਿਆਂ ਕਰਕੇ। ਤਾਂ ਉਸ ਦੇ ਵਿੱਚ 6 ਮੁਲਾਜ਼ਮ ਨੇ ਜਿਹੜੇ ਉਹ ਤਾਂ ਜੇਲ੍ਹ ਭੇਜ ਦਿੱਤੇ ਨੇ, ਬਾਕੀ ਬਚਦੇ 5 ਮੁਲਾਜ਼ਮਾਂ ਦੇ ਉੱਤੇ ਪਰਚੇ ਦਰਜ ਕਰ ਲਿੱਤੇ ਨੇ ਵੱਖ-ਵੱਖ ਧਾਰਾਵਾਂ ਲਾ ਕੇ। ਤੇ ਤੁਸੀਂ ਸੋਚ ਕੇ ਦੇਖੋ ਕਿ 2025 ਹੈ ਜਿਹੜਾ ਇਹ police ਮੁਲਾਜ਼ਮਾਂ ਲਈ, ਖਾਸ ਕਰਕੇ ਭਾਰਤ ਦੇ police ਮੁਲਾਜ਼ਮਾਂ ਲਈ ਬਹੁਤ ਖਤਰਨਾਕ ਹੈ। ਜਿਵੇਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੇ ਰੈਂਕ ਦਾ ਅਫਸਰ ਮਤਲਬ ਸੀਬੀਆਈ ਨੇ ਫੜਿਆ ਸੀ, ਉਸ ਦੇ ਘਰੋਂ ਸੋਨਾ ਪੈਸਾ ਬਰਾਮਦ ਕੀਤਾ ਸੀ। ਤਾਂ ਮੈਨੂੰ ਲੱਗਦਾ ਹੈ ਕਿ 2025 ਹੈ ਜਿਹੜਾ ਇਹ ਮੁਲਾਜ਼ਮਾਂ ਲਈ ਖਤਰਨਾਕ ਹੈ। ਪਰ ਮੈਡਮ ਨੂੰ ਤਾਂ ਇੰਜ ਲੱਗਦਾ ਸੀ ਕਿ ਦੀਵਾਲੀ ਹੈ ਜਿਹੜੀ ਐਤਕੀ ਆਪਾਂ ਧੂਮ-ਧਾਮ ਨਾਲ ਮਨਾਵਾਂਗੇ, ਪਰ ਦੀਵਾਲੀ ਤੋਂ ਪਹਿਲਾਂ ਹੀ ਪਟਾਕਾ ਪੈ ਗਿਆ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।